ਮੇਰੇ ਸਟੇਸ਼ਨ ਦੇ ਪਿਛਲੇ ਪਾਸੇ ਜਿਹੜੀ ਕੰਧ ਹੈ, ਇਹ ਲੋਕਾਂ ਨੇ ਨਗਰ ਆਪਣੀ ਜਿਹੜੀਆਂ ਰੇਹੜੀਆਂ ਵਾਲੇ ਹੈ ਜਾਂ ਹੋਰ ਹੈ, ਇਹਨਾਂ ਨੇ ਇੱਕ ਡੰਪ ਬਣਾ ਲਿਆ ਜਿਹੜਾ ਕਿ ਨਜਾਇਜ਼ ਹੈ।
ਸਾਡੇ ਸ਼ਹਿਰ ਕੋਟਕਪੂਰੇ ਦੇ ਵਿੱਚ ਮਤਲਬ ਜਿਹੜਾ ਪ੍ਰਸ਼ਾਸਨ ਦੇ ਕੋਲ 30 ਗੱਡੀਆਂ ਹੈਗੀਆਂ, 30 ਗੱਡੀਆਂ ਮਤਲਬ ਡੋਰ ਟੂ ਡੋਰ ਜਾ ਕੇ ਗਲੀ 'ਚ ਮਤਲਬ ਗਲੀ ਮੁਹੱਲੇ 'ਚ ਜਾ ਕੇ, ਬਾਜ਼ਾਰਾਂ ਦੇ ਵਿੱਚ ਜਾ ਕੇ, ਖਾਸ ਕਰਕੇ ਸਾਡੇ ਬਾਜ਼ਾਰਾਂ ਦੇ ਵਿੱਚ ਉਹਨਾਂ ਦੀ ਡਿਊਟੀ ਲਾਈ ਗਈ ਹੈ। ਜਿਵੇਂ ਕਿ ਰੇਲਵੇ ਰੋਡ ਵੀ ਡਿਊਟੀ ਲਾਈ ਗਈ ਹੈ, ਤੁਹਾਡੇ ਆਪਣੇ ਮਾਲਗੁਣਾ ਰੋਡ ਵੀ ਲਾਈ ਗਈ ਹੈ, ਤੁਹਾਡੇ ਰੇਲਵੇ ਸਟੇਸ਼ਨ ਵਾਲੇ ਪਾਸੇ ਵੀ ਡਿਊਟੀ ਲਾਈ ਗਈ ਹੈ। ਉਹ ਮਤਲਬ ਜਿਹੜੇ ਡੋਰ ਟੂ ਡੋਰ ਜਾ ਕੇ ਮਤਲਬ ਗੱਡੀਆਂ ਉੱਥੇ ਮਤਲਬ ਕੂੜਾ ਚੱਕਦੀਆਂ ਹੈਗੀਆਂ।
ਇਹ ਕੇਂਦਰ ਸਰਕਾਰ ਦਾ ਮਹਿਕਮਾ ਹੈ, ਨਗਰ ਕੌਂਸਲ ਵੀ ਇਹਦੇ 'ਚ ਨਹੀਂ ਦਖਲਅੰਦਾਜ਼ੀ ਦੇ ਸਕਦੀ ਤੇ ਮੈਂ ਬੜਾ ਪਰੇਸ਼ਾਨ ਹਾਂ, ਮੈਨੂੰ ਬਿਮਾਰੀ ਫੈਲਣ ਦਾ ਖਤਰਾ ਹੈ, ਮੈਂ ਖੁਦ ਵੀ ਬਿਮਾਰ ਰਹਿੰਦਾ ਤੇ ਇਹਦੇ 'ਚ ਮੈਨੂੰ ਕਿਸੇ ਕਿਸਮ ਦੀ ਵੀ ਅੱਗੇ ਜਾ ਕੇ ਬਿਮਾਰੀਆਂ ਫੈਲਣ ਦਾ ਖਤਰਾ ਹੈ।
ਜਿੱਥੇ ਮਤਲਬ ਸਰਕਾਰ ਨੇ ਡੰਪ ਬਣਾਏ ਹੈ, ਅਗਰ ਤੁਹਾਡੇ ਕੋਲ ਮਤਲਬ ਆਪਣੇ ਪਹਿਲਾਂ ਕੂੜਾ ਚੱਕਣ ਆਉਂਦੇ ਹੈ, ਤੁਸੀਂ ਮਤਲਬ ਆਪਦਾ ਮਤਲਬ 20 30 50 ਰੁਪਏ ਜਿਹੜੇ ਮਤਲਬ ਮਹੀਨੇ ਦੇ ਲੈਂਦੇ ਆ, ਮਤਲਬ ਮੈਂ ਕਿਹਾ 60 ਰੁਪਏ ਲੈਂਦੇ ਆ, ਇੰਨਾ ਕੁ ਰੇਟ ਹੈਗਾ, 60 ਰੁਪਏ ਦੇ ਕੇ ਜਦੋਂ ਤੁਸੀਂ ਕੂੜਾ ਮੁਕਤ ਹੁੰਦੇ ਆ।
ਇਹ ਮਗਰਲੇ ਪਾਸੇ ਰੇਲਵੇ ਬਾਉਂਡਰੀ ਨੂੰ ਚਾਹੀਦਾ ਵੀ ਇਹ ਕੰਧਾਂ ਜਾਂ ਤਾਂ ਉੱਚੀਆਂ ਕਰਾਈਆਂ ਜਾਣ ਤੇ ਜਾਂ ਫਿਰ ਇਹਨੂੰ ਓਪਨ ਕਰਾਇਆ ਜਾਵੇ ਤੇ ਜਾਂ ਫਿਰ ਇਹਦਾ ਕੋਈ ਵੀ ਹੈ, ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਨਜਾਇਜ਼ ਇਹਨਾਂ ਨੇ ਧੱਕਾ ਕਰਦੇ ਆ, ਇਹਨਾਂ ਦੇ CCTV ਕੈਮਰੇ ਲਾਏ ਜਾਣ।
ਕੂੜੇ ਮੁਕਤ ਹੋਣ ਨਾਲ ਮਤਲਬ ਸਾਡਾ ਸ਼ਹਿਰ ਵੀ ਮਤਲਬ ਵਧੀਆ ਮਤਲਬ ਸਾਫ਼ ਸਫੇਰੇ ਦਾ ਸਾਫ਼ ਸੁਥਰਾ ਮਾਹੌਲ ਮਿਲਦਾ ਹੈਗਾ। ਅਸੀਂ ਮਤਲਬ ਅਗਰ ਜਿੱਥੇ ਵੀ ਕੂੜਾ ਕਰਕਟ ਹੁੰਦਾ, ਉੱਥੇ ਮਤਲਬ ਬਿਮਾਰੀ ਫੈਲਦੀ ਹੈ। ਅਸੀਂ ਬਿਮਾਰੀਆਂ ਤੋਂ ਮਤਲਬ ਬਚਣਾ ਹੈਗਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਤਿੰਦਰ ਕੁਮਾਰ ਸ਼ਰਮਾ, ਸਵਰਗੀ ਸ਼੍ਰੀ ਓਮ ਪ੍ਰਕਾਸ਼ ਆਜ਼ਾਦ, ਮਾਲਕ Sharma News Agency, newspaper agent and ਪੱਤਰਕਾਰ, railway station main gate, railway road, Kotkapura. ਮੇਰੇ ਪਿਤਾ ਜੀ ਵੱਲੋਂ ਇਹ ਸਨ 1968 ਦੇ 78 ਦੇ ਵਿੱਚ ਇਹ ਦੁਕਾਨ ਕਿਰਾਏ ਤੇ ਲਈ ਗਈ ਸੀਗੀ ਨਗਰ ਕੌਂਸਲ ਵੇਲੇ।
ਨਹੀਂ, ਤੁਹਾਡਾ ਅੱਜ ਦਾ ਕੀ ਮਾਮਲਾ ਕੀ ਹੈ ਵੀ ਤੁਹਾਡੀ ਦੁਕਾਨ?
ਦੇਖੋ ਜੀ, ਮੇਰੇ ਪਿਤਾ ਜੀ ਵੇਲੇ ਦੀ ਕਮ ਸੇ ਕਮ ਇਹ 45 46 ਸਾਲ ਪੁਰਾਣੀ ਦੁਕਾਨ ਹੈ, ਰੈਂਟਡ ਹੈ ਮੈਂ ਨਗਰ ਕੌਂਸਲ ਦਾ ਤੇ ਰੇਲਵੇ ਸਟੇਸ਼ਨ ਦੀ ਬਾਉਂਡਰੀ ਦੇ ਮੇਨ ਗੇਟ ਦੇ ਉੱਤੇ ਮੇਰੀ ਖਾਨਦਾਨੀ ਦੁਕਾਨ ਹੈ ਪਿਤਾ ਜੀ ਵੱਲੋਂ ਤੇ ਮੈਂ ਇਹ ਮੇਰੀ ਤੀਸਰੀ ਪੀੜ੍ਹੀ ਇਸ ਕੰਮ ਦੇ ਵਿੱਚ ਕਰ ਰਹੀ ਹੈ। ਪੈਦਾਇਸ਼ੀ ਮੈਂ ਅਖਬਾਰ ਵਿਕਰੇਤਾ ਹਾਂ ਤੇ ਮੇਰੇ ਸਟੇਸ਼ਨ ਦੇ ਪਿਛਲੇ ਪਾਸੇ ਜਿਹੜੀ ਕੰਧ ਹੈ, ਇਹ ਲੋਕਾਂ ਨੇ ਨਗਰ ਆਪਣੀ ਜਿਹੜੀਆਂ ਰੇਹੜੀਆਂ ਵਾਲੇ ਹੈ ਜਾਂ ਹੋਰ ਹੈ, ਇਹਨਾਂ ਨੇ ਇੱਕ ਡੰਪ ਬਣਾ ਲਿਆ ਜਿਹੜਾ ਕਿ ਨਜਾਇਜ਼ ਹੈ ਤੇ ਰੇਲਵੇ ਨੇ ਇਹਦੇ ਪਿੱਛੇ ਕੰਧ ਕੀਤੀ ਹੋਈ ਹੈ 5 ਫੁੱਟ ਦੀ। ਕੰਧ ਦੇ ਮਗਰ ਜਿਹੜਾ ਹੈ ਨਾ, ਲੋਕ ਵੀ, ਆਮ ਲੋਕ ਵੀ ਤੇ ਰੇਹੜੀਆਂ ਵਾਲੇ ਵੀ, ਇਹਨਾਂ ਨੇ ਆਪਦੀ ਬਚੀ ਕੁਚੀ ਸ਼ਾਮ ਨੂੰ ਜਿਹੜੀ ਸਬਜ਼ੀ ਹੈ ਉਹਦਾ ਡੰਪ ਬਣਾ ਰੱਖਿਆ, ਜਿਹੜਾ ਕਿ ਗੈਰ ਕਾਨੂੰਨੀ ਹੈ। ਇਹ ਕੇਂਦਰ ਸਰਕਾਰ ਦਾ ਮਹਿਕਮਾ ਹੈ, ਨਗਰ ਕੌਂਸਲ ਵੀ ਇਹਦੇ 'ਚ ਨਹੀਂ ਦਖਲਅੰਦਾਜ਼ੀ ਦੇ ਸਕਦੀ ਤੇ ਮੈਂ ਬੜਾ ਪਰੇਸ਼ਾਨ ਹਾਂ, ਮੈਨੂੰ ਬਿਮਾਰੀ ਫੈਲਣ ਦਾ ਖਤਰਾ ਹੈ, ਮੈਂ ਖੁਦ ਵੀ ਬਿਮਾਰ ਰਹਿੰਦਾ ਤੇ ਇਹਦੇ 'ਚ ਮੈਨੂੰ ਕਿਸੇ ਕਿਸਮ ਦੀ ਵੀ ਅੱਗੇ ਜਾ ਕੇ ਬਿਮਾਰੀਆਂ ਫੈਲਣ ਦਾ ਖਤਰਾ ਹੈ। ਤੇ ਇਹ ਮਗਰਲੇ ਪਾਸੇ ਨਾ ਤਾਂ ਨਾ ਕੋਈ ਟਰਾਲੀ ਵੜਦੀ ਹੈ, ਨਾ ਕੋਈ ਹੋਰ ਹੈ। ਨਗਰ ਕੌਂਸਲ ਦਾ ਇਹ ਹੱਦ ਨਹੀਂ ਹੈਗੀ ਤੇ ਨਾ ਹੀ ਬਾਹਰਲਾ ਕੋਈ ਸਫਾਈ ਕਰਮਚਾਰੀ ਇਹਨੂੰ ਹੱਥ ਹੱਥ ਚੱਕ ਚੱਕ ਸਕਦਾ ਰੇਹੜੀਆਂ ਨਾਲ। ਇਹ ਮਗਰਲੇ ਪਾਸੇ ਰੇਲਵੇ ਬਾਉਂਡਰੀ ਨੂੰ ਚਾਹੀਦਾ ਵੀ ਇਹ ਕੰਧਾਂ ਜਾਂ ਤਾਂ ਉੱਚੀਆਂ ਕਰਾਈਆਂ ਜਾਣ ਤੇ ਜਾਂ ਫਿਰ ਇਹਨੂੰ ਓਪਨ ਕਰਾਇਆ ਜਾਵੇ, ਤੇ ਜਾਂ ਫਿਰ ਇਹਦਾ ਕੋਈ ਵੀ ਹੈ, ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਨਜਾਇਜ਼ ਇਹਨਾਂ ਨੇ ਧੱਕਾ ਕਰਦੇ ਆ, ਇਹਨਾਂ ਦੇ CCTV ਕੈਮਰੇ ਲਾਏ ਜਾਣ। ਨਗਰ ਸਟੇਸ਼ਨ ਦੀ ਬਾਉਂਡਰੀ ਦੇ ਤਾਂ ਮੈਂ ਸੁਣਿਆ ਕਿ 60 ਕੈਮਰੇ ਲੱਗ ਗਏ, ਗੇਟਾਂ ਤੇ ਵੀ ਚਾਹੀਦੇ ਆ। ਕਿਸੇ ਕਿਸਮ ਦੀ ਵਾਰਦਾਤ ਹੋ ਜਾਏ ਜਾਂ ਇੱਥੇ ਪਾਰਕਿੰਗ ਦੀ ਪ੍ਰੋਬਲਮ ਹੈ ਜਾਂ ਗੱਡੀਆਂ ਤੇ ਇਹਦੇ ਬਾਰੇ ਜਿਹੜਾ ਹੈ ਨਾ, ਮੇਰੇ ਵਿਚਾਰ ਮੁਤਾਬਕ CCTV ਕੈਮਰੇ ਹੋਣੇ ਚਾਹੀਦੇ ਆ। ਤੇ ਇਹਨਾਂ ਨੂੰ ਜਿਹੜਾ ਨਾ ਉੱਥੋਂ ਦੇ ਰੇਲਵੇ ਪ੍ਰਸ਼ਾਸਨ ਨੂੰ ਮੈਂ ਕਈ ਵਾਰੀ ਲਿਖਤੀ ਤੌਰ ਤੇ ਵੀ ਤੇ ਜ਼ਬਾਨੀ ਤੌਰ ਤੇ ਵੀ ਬੇਨਤੀ ਕਰ ਚੁੱਕਿਆ, ਮੈਂ ਇਹਦਾ ਕੋਈ ਅਸਰ ਨਹੀਂ ਹੋ ਰਿਹਾ।
ਤੁਹਾਡੇ ਕੋਲ ਲਿਖਤੀ ਤੌਰ ਤੇ ਜਿਹੜੀ ਹੈ, ਮਤਲਬ ਉਹਦੀ ਐਪਲੀਕੇਸ਼ਨ ਤੁਹਾਡੇ ਕੋਲੇ?
ਪੁਰਾਣੀ ਐਪਲੀਕੇਸ਼ਨ ਪਈ ਹੈ ਮੇਰੇ ਕੋਲੇ, ਮੈਂ ਰਾਮਕੇਸ਼ ਮੀਣਾ ਜੀ ਨੂੰ ਦਿੱਤੀ ਹੈ ਦੋ ਵਾਰੀ, ਲੇਕਿਨ ਦੋਨੇ ਵਾਰੀ
ਨਹੀਂ, ਰੇਲਵੇ ਅਧਿਕਾਰੀਆਂ ਦੇ ਧਿਆਨ 'ਚ ਲਿਆ ਕੇ ਕਿ ਰੇਲਵੇ ਅਧਿਕਾਰੀਆਂ ਨੇ ਕੋਈ ਇਸ ਸਮੱਸਿਆ ਨੂੰ ਕੋਈ ਹੱਲ ਕਰਨ ਦਾ ਕੋਈ ਸਮਝਿਆ ਕੁਛ?
ਦੋ ਵਾਰੀ ਰਾਮਕੇਸ਼ ਮੀਣਾ ਜੀ ਇੱਥੇ ਸਟੇਸ਼ਨ ਸੁਪਰਡੈਂਟ ਹੈ, ਉਹਨਾਂ ਨੂੰ ਦਿੱਤੀ ਹੈ। DRM ਸਾਹਿਬ ਨੂੰ ਵੀ ਮੇਰੀ ਲਿਖਤੀ ਕੰਪਲੇਂਟ ਗਈ ਹੋਈ ਹੈ ਤੇ ਮੈਂ ਮੀਡੀਆ ਰਾਹੀਂ ਵੀ ਦੋ ਤਿੰਨ ਵਾਰੀ ਕਹਿ ਚੁੱਕਿਆ, ਤੀਜੀ ਵਾਰੀ ਫਿਰ ਤੁਹਾਨੂੰ ਮੈਂ ਗੁਹਾਰ ਲਾ ਰਿਹਾ, ਤੁਹਾਡੇ ਰਾਹੀਂ ਪ੍ਰਸ਼ਾਸਨ ਨੂੰ ਜਗਾਉਣਾ ਚਾਹੁੰਦਾ।
ਨਹੀਂ, ਰੇਲਵੇ ਅਧਿਕਾਰੀਆਂ ਨੇ ਜਾਂ ਰੇਲਵੇ ਸਫਾਈ ਕਰਮਚਾਰੀਆਂ ਨੇ ਇਸਦਾ ਸਫਾਈ ਕਰਨ ਦਾ ਕੋਈ ਮਤਲਬ ਕੁਛ ਨਹੀਂ ਕੀਤਾ?
ਨਹੀਂ ਕੀਤਾ। IOW ਸਾਹਿਬ ਤਾਂ ਕਹਿੰਦੇ ਮੇਰੀ ਹੱਦ ਨਹੀਂ ਡੀ, ਤੇ ਸਟੇਸ਼ਨ ਮਾਸਟਰ ਸਾਹਿਬ ਕਹਿੰਦੇ ਮੇਰੇ ਕੋਲ ਸਫਾਈ ਕਰਮਚਾਰੀ ਨਹੀਂ ਹੈਗਾ। ਇਸ ਤਰ੍ਹਾਂ ਦੀਆਂ ਬਹਾਨੇਬਾਜ਼ੀਆਂ ਲਾ ਕੇ ਮੈਨੂੰ ਟਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਮੈਂ ਜ਼ਿਆਦਾ ਪਰੇਸ਼ਾਨ ਹੈ। ਆਮ ਲੋਕਾਂ ਨੂੰ ਵੀ ਇੱਧਰੋਂ ਲੰਘਣ ਟੱਪਣਾ, ਇਹ ਆਮ ਐਂਟਰੈਂਸ ਹੈ, ਧਿਆਨ ਨਾਲ ਦੇਖੋ ਤੁਸੀਂ, ਪਬਲਿਕ ਪਲੇਸ ਹੈ।
ਮਤਲਬ ਪਬਲਿਕ ਪਲੇਸ ਹੈ।
ਮੇਰੀ ਦੁਕਾਨ ਤਾਂ ਚਲੋ ਹੈਗੀ ਹੈਗੀ ਆ, ਲੋਕਾਂ ਨੂੰ ਵੀ ਇੱਥੇ ਸਮੈਲ ਦੇ ਵਿੱਚੋਂ ਟੱਪਣਾ ਪੈਂਦਾ। ਡੇਲੀ ਪੈਸੇਂਜਰ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ, ਇਹ ਮੇਨ ਐਂਟਰੈਂਸ ਹੈ ਸ਼ਹਿਰ ਦੀ ਮੇਨ ਐਂਟਰੈਂਸ। 70 ਪੈਸੇ ਇਹ ਏਰੀਆ ਜਿਹੜਾ ਨਾ, ਇਹ ਸ਼ਹਿਰ ਦਾ ਇੱਧਰਲੇ ਪਾਸੇ ਹੈ।
ਸਫਾਈ ਕਰਮਚਾਰੀ ਰੇਲਵੇ ਕੋਲ ਹੈ ਵੀ ਦੋ ਕੁ ਸਰਕਾਰੀ ਵੀ ਹੈ, ਦੋ ਚਾਰ ਪ੍ਰਾਈਵੇਟ ਵੀ ਰੱਖੇ ਹੋਏ ਨੇ। ਕੀ ਲੱਗਦਾ ਵੀ ਰੇਲਵੇ ਅਧਿਕਾਰੀ ਫਿਰ ਵੀ ਜਿਹੜਾ ਹੈਗਾ ਸਾਫ?
ਉਹ ਕਹਿੰਦੇ ਸਾਡੇ ਕੋਲੇ ਅੰਦਰਲਾ ਕੰਮ ਹੀ ਨਹੀਂ ਮੁੱਕਦਾ।
ਅੱਛਾ।
ਕਲੋਨੀ ਦੀ ਸਫਾਈ ਜਾਂ ਬਾਹਰਲੇ ਆਊਟਰ ਦੀ ਸਫਾਈ ਇਹ IOW ਦੀ ਹੈ, ਦੀ ਮਲਕੀਅਤ ਹੈ। ਇਹ ਕਈ ਵਾਰੀ ਸਟੇਸ਼ਨ ਸੁਪਰਡੈਂਟ ਨੇ ਮੈਨੂੰ ਕਿਹਾ ਤੇ IOW ਸਾਹਿਬ ਦਾ ਰੱਬ ਆਸਰਾ ਹੀ ਹੈ ਕੰਮ। IOW ਸਾਹਿਬ ਗੋਲ ਕੰਮ ਲਈ ਗੌਰ ਹੀ ਨਹੀਂ ਕਰ ਰਹੇ। ਮੈਨੂੰ ਨਹੀਂ ਪਤਾ ਇਹ ਕਿਹਦਾ, ਪਰ ਮੈਨੂੰ ਸਮੱਸਿਆ ਹੈ।
ਨਹੀਂ, ਮੋਦੀ ਜੀ ਨੇ ਇੱਥੇ ਪੈਸਾ ਲਾਇਆ ਕੋਟਕਪੂਰਾ ਸਟੇਸ਼ਨ ਤੇ, ਅੰਮ੍ਰਿਤ ਭਾਰਤ ਯੋਜਨਾ ਦੇ ਤਹਿਤ 29 ਕਰੋੜ ਦੇ ਲਗਭਗ ਇਸ ਸਟੇਸ਼ਨ ਤੇ ਵਿਕਾਸ ਹੋਇਆ। ਇੰਨਾ ਵਿਕਾਸ ਹੋਇਆ, ਸਟੇਸ਼ਨ ਤੇ ਪੱਥਰ ਵੀ ਲੱਗਿਆ, ਟਾਈਲਾਂ ਵੀ ਲੱਗੀਆਂ, ਵਧੀਆ ਮਤਲਬ ਬਿਲਡਿੰਗ ਵੀ ਚਾਹੇ ਜਿਵੇਂ ਵੀ ਹੈ ਪਹਿਲਾਂ ਵਾਲੀ ਬਣੀ ਸੀ, ਉਸ ਨੂੰ ਡਿਵੈਲਪ ਕੀਤਾ ਗਿਆ, ਉਸ ਨੂੰ ਹੀ ਜਿਹੜਾ ਹੈਗਾ ਨਵਾਂ ਮਤਲਬ ਰੂਪ ਦਿੱਤਾ ਗਿਆ। ਪਰ ਕਿਤੇ ਨਾ ਕਿਤੇ ਵੀ ਸਾਫ਼ ਸਫਾਈ ਦੇ ਲਈ ਜਿਹੜਾ ਹੈਗਾ ਉਹ ਇੱਥੇ ਜਿਹੜਾ ਹੈਗਾ ਕੁਛ ਕਦਮ ਨਹੀਂ ਚੱਕੇ ਕੋਈ। ਸਾਫ਼ ਸਫਾਈ ਇਹਨਾਂ ਨੇ ਕਿਸੇ ਵੀ ਕਿਸਮ ਦਾ ਕੋਈ ਠੇਕਾ ਨਹੀਂ ਦਿੱਤਾ ਜਾਂ ਸਾਫ਼ ਸਫਾਈ ਵੱਲ ਕੋਈ ਧਿਆਨ ਨਹੀਂ ਦਿੱਤਾ। ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ?
ਦੇਖੋ, ਅੰਮ੍ਰਿਤ ਭਾਰਤ ਯੋਜਨਾ ਤਹਿਤ ਪ੍ਰਧਾਨ ਮੰਤਰੀ ਮੋਦੀ ਜੀ ਨੇ ਤਕਰੀਬਨ 2022 ਦੇ ਵਿੱਚ 511 ਰੇਲਵੇ ਸਟੇਸ਼ਨ ਭਾਰਤ ਦੇ ਜਿਹੜੇ ਆ ਇਹਦੇ 'ਚ ਅੰਮ੍ਰਿਤ ਭਾਰਤ ਯੋਜਨਾ 'ਚ ਲਏ ਸੀ, ਜਿਹਦੇ 'ਚ 14 ਕਰੋੜ 70 ਲੱਖ ਦਾ ਕੋਟਕਪੂਰੇ ਦਾ ਅੰਮ੍ਰਿਤ ਭਾਰਤ ਯੋਜਨਾ ਤਹਿਤ ਸਟੇਸ਼ਨ ਕੋਟਕਪੂਰੇ ਦਾ ਨੰਬਰ ਆਇਆ ਸੀ, ਜਿਹਦੇ 'ਚ ਇਹਨਾਂ ਨੇ ਫਰੰਟ ਗੇਟ ਦੀ ਮੇਨਟੇਨੈਂਸ ਤੇ ਬਿਲਡਿੰਗ ਦੀ ਮੇਨਟੇਨੈਂਸ ਸੀਗੀ ਤੇ 5 ਸਾਲਾਂ 'ਚ ਇਹ ਪ੍ਰੋਜੈਕਟ ਪੂਰਾ ਹੋਣਾ ਸੀ 31 ਮਾਰਚ 2027 ਤੱਕ। ਬਦਕਿਸਮਤੀ ਇਹ ਹੈ ਕਿ 2 3-3 ਕਰੋੜ ਦੇ ਪੰਜ ਟਰਮਾਂ 'ਚ ਪੇਮੈਂਟ ਆਉਣੀ ਸੀ, ਦੋ ਪੇਮੈਂਟਾਂ ਆ ਚੁੱਕੀਆਂ 3-3 ਕਰੋੜ ਦੀਆਂ, ਤੇ ਉਦੋਂ ਬਾਅਦ 31 ਮਾਰਚ 2024 ਤੋਂ ਬਾਅਦ ਮੇਰੇ ਕੋਲ ਜੋ ਜ਼ੁਬਾਨੀ ਜਾਣਕਾਰੀ ਹੈ ਵੀ ਕੇਂਦਰ ਸਰਕਾਰ ਦਾ ਕੋਈ ਪੈਸਾ ਨਹੀਂ ਆਇਆ, ਕਿਉਂਕਿ ਇਹ ਇੱਕ ਗੇਮ ਖੇਡੀ ਗਈ ਸੀ ਬੀਜੇਪੀ ਵੱਲੋਂ ਆਪਣਾ ਐਮਪੀ ਸੀਟਾਂ ਤੇ ਜਿੱਤਣ ਵਾਸਤੇ। ਬਦਕਿਸਮਤੀ ਦੇ ਨਾਲ ਪੰਜਾਬ ਦੇ 11 ਸਟੇਸ਼ਨ ਜਿਹੜੇ ਆ ਸਾਡੀ ਡੀਆਰ ਡਿਵੀਜ਼ਨ ਫਿਰੋਜ਼ਪੁਰ ਦੇ ਆਏ ਸੀਗੇ, ਜਿਹਦੇ 'ਚ ਕੋਟਕਪੁਰਾ ਵੀ ਅੰਮ੍ਰਿਤ ਭਾਰਤ ਸੋਚਣਾ ਸਟੇਸ਼ਨ ਦੇ ਵਿੱਚ ਆਇਆ ਸੀਗਾ 14 ਕਰੋੜ 70 ਲੱਖ ਦੇ ਵਿੱਚ, ਤੇ ਉਹ ਦੋ ਕਿਸ਼ਤਾਂ 'ਚ ਜਿੰਨਾ ਕੁ ਵਰਕ ਹੋ ਸਕਦਾ ਸੀ ਉਹਨਾਂ ਨੇ ਕਰਾ ਲਿਆ, ਬਾਕੀ ਕੰਮ ਉੱਥੇ ਹੀ ਠੱਪ ਹੈ। ਇਹ ਤਾਂ ਹੁਣ ਕੇਂਦਰ ਸਰਕਾਰ ਜਾਣੇ ਜਾਂ ਸਾਡੀਆਂ ਸੰਸਥਾਵਾਂ ਜਾਣ ਜਾਂ punjab ਸਰਕਾਰਾਂ ਜਾਣੇ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। 511 ਸਟੇਸ਼ਨਾਂ ਦੇ ਵਿੱਚ ਕੋਟਕਪੁਰਾ ਖੁਸ਼ਕਿਸਮਤੀ ਸੀ ਜੇ ਇਹਦੇ 'ਚ ਪੂਰਾ ਪੈਸਾ ਲੱਗ ਜਾਂਦਾ, ਪਰ ਹੁਣ ਇਹ ਯੋਜਨਾ ਕਰੀਬਨ 1 ਸਾਲ ਤੋਂ ਠੱਪ ਹੈ।
ਜਿਹੜੀ ਸਾਫ਼ ਸਫਾਈ ਦੀ ਲੈ ਕੇ ਜਿਹੜਾ ਹੈਗਾ ਤੁਸੀਂ ਗੱਲ ਕਰ ਰਹੇ ਹੋ, ਉਸ ਦਾ ਕੋਈ ਲਿਖਤੀ ਪ੍ਰੂਫ ਕੋਈ ਜਿਹੜਾ ਤੁਹਾਡੇ ਕੋਲ ਹੈ ਤਾਂ ਸਾਨੂੰ ਦਿਖਾਓਗੇ?
ਮੈਂ ਤੁਹਾਨੂੰ ਇੱਕ ਦਰਖਾਸਤ ਹੀ ਸੀਗੀ ਉਹਦੇ ਬਾਰੇ, ਦੋ ਵਾਰੀ ਮੈਂ ਮੀਨਾ ਸਾਹਿਬ ਨੂੰ ਦਿੱਤੀ ਹੈ, ਇੱਕ ਵਾਰੀ ਮੈਂ ਡੀਆਰਐਮ ਸਾਹਿਬ ਨੂੰ ਭੇਜੀ ਹੈ। ਉਹਦਾ ਮੈਨੂੰ ਕੋਈ ਰਿਸਪੌਂਸੀਬਲ ਜਵਾਬ ਅਜੇ ਤੱਕ ਕੋਈ ਨਹੀਂ ਮਿਲਿਆ।
ਠੀਕ ਹੈ। ਡੀਆਰਐਮ ਸਾਹਿਬ ਤੋਂ ਹੁਣ ਕੀ ਮੰਗ ਕਰਦੇ ਹੋ?
ਮੈਂ ਕਹਿੰਦਾ ਵੀ ਇਹ ਆਪਣਾ ਇੱਕ ਤਾਂ ਗੇਟ ਦੀ ਮੇਨਟੇਨੈਂਸ ਕੀਤੀ ਜਾਵੇ, ਇਹ ਕੰਧਾਂ ਸਹੀ ਤਰੀਕੇ ਨਾਲ ਬਣਾਈਆਂ ਜਾਣ। ਲੋਕਾਂ ਨੂੰ ਇਹ ਗਲੀ ਦਿਸਦੀ ਹੈ, ਸਟੇਸ਼ਨ ਦਾ ਫਰੰਟ ਤਾਂ ਦਿਖ ਹੀ ਨਹੀਂ ਰਿਹਾ। ਤੁਸੀਂ ਆਪ ਪੱਤਰਕਾਰ ਹੋ, ਦੇਖ ਸਕਦੇ ਹੋ, ਇਹ ਕਿਸੇ ਪਾਸੇ ਵੀ ਸਟੇਸ਼ਨ ਦੀ ਐਂਟਰੈਂਸ ਲੱਗ ਹੀ ਨਹੀਂ ਰਹੀ। ਲੋਕਾਂ ਨੂੰ ਭੁਲੇਖਾ ਪੈਂਦਾ, ਲੋਕ ਸੁਣਦੇ ਆ ਵੀ ਪੁੱਛਦੇ ਆ ਵੀ ਸਟੇਸ਼ਨ ਵਾਕਈ ਇਹ ਹੈ, ਕਿਤੇ ਦਿਖ ਹੀ ਨਹੀਂ ਰਿਹਾ ਸਟੇਸ਼ਨ ਦਾ ਨਕਸ਼ਾ। ਤੇ ਸੋ ਮੈਂ ਚਾਹੁੰਦਾ ਵੀ ਇਹਦੀ ਇੱਕ ਤਾਂ ਸਹੀ ਤਰੀਕੇ ਨਾਲ ਸੈਟਿੰਗ ਕੀਤੀ ਜਾਵੇ, ਦੂਸਰਾ ਗੰਦਗੀ ਤੋਂ ਮੈਨੂੰ ਰਾਹਤ ਦਵਾਈ ਜਾਵੇ।
ਠੀਕ।
ਮੈਂ ਘੋਰ ਨਿੰਦਿਆ ਕਰੂੰਗਾ ਜੀ ਇਸ ਗੱਲ ਦੀ। ਸਾਡੇ ਜਦੋਂ ਅਸੀਂ ਮਤਲਬ ਕੋਈ ਕੰਮ ਕਰਦੇ ਹਾਂ, ਕਾਰ ਕਰਦੇ ਹਾਂ, ਸਾਡਾ ਇੱਕ ਅਖਲਾਕੀ ਫਰਜ਼ ਬਣਦਾ। ਹੁਣ ਅਸੀਂ ਵੀ ਦੁਕਾਨਦਾਰ ਵੀ ਹੈਗੇ ਹਾਂ, ਅਸੀਂ ਆਪਦਾ ਵੀ ਮੰਨ ਲਓ ਜਿਵੇਂ ਕਦੇ ਬੋਕਰ ਬਾਕਰ ਕੱਢਦੇ ਹਾਂ, ਸੁਬਾਹ ਸਫਾਈ ਕਰਦੇ ਹਾਂ, ਇੱਕ ਲਿਫਾਫਾ ਲੈਂਦੇ ਹਾਂ, ਲਿਫਾਫੇ ਦੇ ਵਿੱਚ ਕੂੜਾ ਕਰਕਟ ਪਾਉਂਦੇ ਹਾਂ। ਸਾਡਾ ਪ੍ਰਸ਼ਾਸਨ ਡੋਰ ਟੂ ਡੋਰ ਆ ਕੇ ਜਿਵੇਂ ਕਹਿੰਦੇ ਕੂੜਾ ਚੱਕਦਾ ਹੈਗਾ। ਸਾਡੇ ਸ਼ਹਿਰ ਕੋਟਕਪੂਰੇ ਦੇ ਵਿੱਚ ਮਤਲਬ ਜਿਹੜਾ ਪ੍ਰਸ਼ਾਸਨ ਦੇ ਕੋਲ 30 ਗੱਡੀਆਂ ਹੈਗੀਆਂ, 30 ਗੱਡੀਆਂ ਮਤਲਬ ਡੋਰ ਟੂ ਡੋਰ ਜਾ ਕੇ ਗਲੀ 'ਚ ਮਤਲਬ ਗਲੀ ਮੁਹੱਲੇ 'ਚ ਜਾ ਕੇ, ਬਾਜ਼ਾਰਾਂ ਦੇ ਵਿੱਚ ਜਾ ਕੇ, ਖਾਸ ਕਰਕੇ ਸਾਡੇ ਬਾਜ਼ਾਰਾਂ ਦੇ ਵਿੱਚ ਉਹਨਾਂ ਦੀ ਡਿਊਟੀ ਲਾਈ ਗਈ ਹੈ। ਜਿਵੇਂ ਕਿ ਰੇਲਵੇ ਰੋਡ ਵੀ ਡਿਊਟੀ ਲਾਈ ਗਈ ਹੈ, ਤੁਹਾਡੇ ਆਪਣੇ ਮਾਲਗੁਣਾ ਰੋਡ ਵੀ ਲਾਈ ਗਈ ਹੈ, ਤੁਹਾਡੇ ਰੇਲਵੇ ਸਟੇਸ਼ਨ ਵਾਲੇ ਪਾਸੇ ਵੀ ਡਿਊਟੀ ਲਾਈ ਗਈ ਹੈ।
ਉਹ ਮਤਲਬ ਜਿਹੜੇ ਡੋਰ ਟੂ ਡੋਰ ਜਾ ਕੇ ਮਤਲਬ ਗੱਡੀਆਂ ਉੱਥੇ ਮਤਲਬ ਕੂੜਾ ਚੱਕਦੀਆਂ ਹੈਗੀਆਂ। ਅਗਰ ਉਸ ਦੇ ਬਾਅਦ ਵੀ ਮਤਲਬ ਤੁਹਾਡਾ ਤੁਸੀਂ ਮਤਲਬ ਤੁਹਾਡੀ ਮਤਲਬ ਕੰਪਲੇਂਟ ਆ, ਲੋਕਾਂ ਦੀ ਵੀ ਸ਼ਿਕਾਇਤ ਹੈ ਲੈ ਵੀ ਰੇਹੜੀ ਵਾਲੇ, ਖਾਸ ਕਰਕੇ ਰੇਹੜੀ ਵਾਲੇ ਵੀ ਮੇਰੀ ਮਤਲਬ ਜਿਵੇਂ ਕਹਿੰਦੇ ਆ ਥੋੜ੍ਹੀ ਆਵਾਜ਼ ਨੂੰ ਸੁਣ ਲੈਣ, ਧਿਆਨ ਨਾਲ ਸੁਣ ਲੈਣ। ਜਦੋਂ ਤੁਹਾਡੇ ਕੋਲੇ ਇੱਕ ਲਿਫਾਫੇ ਵੱਡੇ ਹੈਗੇ ਆ, ਕੂੜਾ ਕਰਕਟ ਪਾਓ। ਤੁਹਾਡੇ ਜਿਹੜੇ ਡੰਪ ਮਤਲਬ ਪਰਲੇ ਪਾਸੇ ਬਣੇ ਹੋਏ ਆ, ਜਿੱਥੇ ਮਤਲਬ ਸਰਕਾਰ ਨੇ ਡੰਪ ਬਣਾਏ ਆ, ਅਗਰ ਤੁਹਾਡੇ ਕੋਲ ਮਤਲਬ ਆਪਣੇ ਪਹਿਲਾਂ ਕੂੜਾ ਚੱਕਣ ਆਉਂਦੇ ਆ, ਤੁਸੀਂ ਮਤਲਬ ਆਪਦਾ ਮਤਲਬ 20, 30, 50 ਰੁਪਈਏ ਜਿਹੜੇ ਮਤਲਬ ਮਹੀਨੇ ਦੇ ਲੈਂਦੇ ਆ, ਮਤਲਬ ਮੈਂ ਕਿਹਾ 60 ਰੁਪਈਏ ਲੈਂਦੇ ਆ, ਇੰਨਾ ਕੁ ਰੇਟ ਹੈਗਾ, 60 ਰੁਪਈਏ ਦੇ ਕੇ ਜਦੋਂ ਤੁਸੀਂ ਕੂੜਾ ਮੁਕਤ ਹੁੰਦੇ ਆ, ਕੂੜੇ ਮੁਕਤ ਹੋਣ ਨਾਲ ਮਤਲਬ ਸਾਡਾ ਸ਼ਹਿਰ ਵੀ ਮਤਲਬ ਵਧੀਆ ਮਤਲਬ ਸਾਫ਼ ਸਫੇਰੇ ਦਾ ਸਾਫ਼ ਸੁਥਰਾ ਮਾਹੌਲ ਮਿਲਦਾ ਹੈਗਾ। ਅਸੀਂ ਮਤਲਬ ਅਗਰ ਜਿੱਥੇ ਵੀ ਕੂੜਾ ਕਰਕਟ ਹੁੰਦਾ ਉੱਥੇ ਮਤਲਬ ਬਿਮਾਰੀ ਫੈਲਦੀ ਹੈ, ਅਸੀਂ ਬਿਮਾਰੀਆਂ ਤੋਂ ਮਤਲਬ ਬਚਣਾ ਹੈਗਾ। ਜੇ ਤੁਸੀਂ ਮਤਲਬ ਕੋਈ ਅੱਖ ਬਚਾ ਕੇ ਰੇਲਵੇ ਸਟੇਸ਼ਨ ਦੇ ਮਤਲਬ ਹਦੂਦ ਦੇ ਵਿੱਚ ਕੂੜਾ ਸਿੱਟਦੇ ਆ, ਖਾਸ ਕਰਕੇ ਮੈਂ ਮਤਲਬ ਉੱਥੇ ਬੇਨਤੀ ਕਰੂੰਗਾ, ਮੈਂ ਪ੍ਰਸ਼ਾਸਨ ਵੱਲੋਂ ਇੱਕ ਛੋਟਾ ਜਿਹਾ ਉੱਥੇ ਮਤਲਬ ਕੈਮਰਾ ਲਾਇਆ ਜਾਊਗਾ। ਕੈਮਰੇ ਦੇ ਵਿੱਚ ਮਤਲਬ ਕੈਮਰਾ ਔਨ ਕਰਾਂਗੇ, ਕੈਮਰੇ ਦੇ ਵਿੱਚ ਜਿਹੜਾ ਕੋਈ ਵੀ ਇੱਦਾਂ ਦਾ ਮਤਲਬ ਰੇਹੜੀ ਵਾਲਾ ਜਾਂ ਕੋਈ ਹੋਰ ਬੰਦਾ ਕੂੜਾ ਕਰਕਟ ਸਿੱਟਦਾ ਉੱਥੇ ਮਤਲਬ ਕਵਰ ਹੋ ਗਿਆ। ਮੈਂ ਮਤਲਬ ਆਪਣੇ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਪਹਿਲਾਂ ਤਾਂ ਮੈਨੂੰ ਲਵਾਉਂਗਾ ਘੱਟੋ ਘੱਟ ਮਤਲਬ 5-10 ਹਜ਼ਾਰ ਰੁਪਈਆ ਜੁਰਮਾਨਾ। ਫਿਰ ਮੈਂ ਬੇਨਤੀ ਕਰੂੰਗਾ ਮਤਲਬ ਜਿਵੇਂ ਕਹਿੰਦੇ ਇੱਕ ਸਾਡੇ ਡਿਪਾਰਟਮੈਂਟ ਨੂੰ, ਸ਼ਹਿਰ ਦੇ ਮਤਲਬ ਪੁਲਿਸਮੈਂਟ ਨੂੰ ਜਾਂ ਉੱਥੇ ਮਤਲਬ ਸਟੇਸ਼ਨ ਦੀ police ਨੂੰ, ਸਾਡੇ ਜਿਵੇਂ CRP ਹੈ ਜਾਂ GRP ਹੈ ਜਾਂ ਆਪਣੇ ਪੰਜਾਬ police ਦੇ ਜਿਹੜੀਆਂ ਚੌਂਕੀਆਂ ਬਣੀਆਂ ਹੋਈਆਂ, ਲੈ ਵੀ ਅਸੀਂ ਮਤਲਬ ਤੁਹਾਨੂੰ ਐ ਜੇ ਮਤਲਬ ਸਬੂਤ, ਐ ਜੇ ਪ੍ਰੂਫ ਤੁਹਾਨੂੰ ਅਸੀਂ ਕੈਮਰੇ ਵਿੱਚ ਰਿਕਾਰਡ ਕਰਕੇ ਜਿਹੜਾ ਬੰਦਾ ਉੱਤੇ ਸਿੱਟਦਾ ਹੈਗਾ ਉਹਦੇ 'ਤੇ ਸਖਤ ਕਾਰਵਾਈ ਕਰਨ ਦਾ ਅਸੀਂ ਵੀ ਤੁਹਾਨੂੰ ਜਿਵੇਂ ਕਹਿੰਦੇ ਆਦੇਸ਼ ਦੇਵਾਂਗੇ ਵੀ ਮਤਲਬ ਬੰਦੇ 'ਤੇ ਸਖਤ ਕਾਰਵਾਈ ਕੀਤੀ ਜਾਵੇ। ਕਿਉਂ ਨਾ ਕੀਤੀ ਜਾਵੇ? ਇੱਕ ਬੰਦੇ ਦੇ, ਦੋ ਬੰਦੇ ਦੇ, 5, 10 ਬੰਦਿਆਂ ਦੇ ਮਤਲਬ ਕੂੜਾ ਸਿੱਟਣ ਨਾਲ ਅਗਰ ਸਾਡੇ ਸ਼ਹਿਰ ਦਾ ਮਾਹੌਲ ਖਰਾਬ ਹੁੰਦਾ ਹੈ, ਸਾਡੇ ਸ਼ਹਿਰ ਦੇ ਵਿੱਚ ਅਗਰ ਬਿਮਾਰੀ ਆਉਂਦੀ ਹੈ, ਅਸੀਂ ਨਹੀਂ ਬਰਦਾਸ਼ਤ ਕਰਾਂਗੇ। ਮੇਰੀ ਮਤਲਬ ਪੁਰਜ਼ੋਰ ਅਪੀਲ ਹੈ, ਪਹਿਲਾਂ ਮੈਂ ਅਪੀਲ ਕਰਦਾ ਵੀ ਆਪਦਾ ਮਤਲਬ ਕੂੜਾ ਸਿੱਟਣ ਵਾਲੇ ਬੰਦੇ ਸਾਵਧਾਨ ਹੋ ਜਾਓ। ਇਹ ਬੰਦਾ ਮਤਲਬ ਹਰ ਬੰਦਾ ਮਤਲਬ ਜਿਵੇਂ ਕਹਿੰਦੇ ਇਸ ਮਤਲਬ ਜਿਹੜਾ ਚੈਨਲ ਨੂੰ ਮਤਲਬ ਵੇਖੇ ਆ, ਮੇਰੀ ਬਾਈਟ ਨੂੰ ਦੇਖੇ, ਇਹ ਮਤਲਬ ਅਗਰ ਮਤਲਬ ਇਸ ਗੱਲ ਦੇ ਮਤਲਬ ਬਾਵਜੂਦ ਵੀ ਉਹਨਾਂ ਨੇ ਮਤਲਬ ਇਹਨਾਂ ਹੱਲ ਨਾ ਕੀਤਾ ਜਾਂ ਮਤਲਬ ਕੋਈ ਨਾ ਧਿਆਨ ਕੀਤਾ, ਫਿਰ ਮੈਂ ਸਖਤ ਸਜ਼ਾ ਦੀ ਕੋਈ ਨਾ ਕੋਈ ਉਹਨਾਂ ਨੂੰ ਧਾਰਾ ਲਾ ਕੇ, ਕੋਈ ਨਾ ਕਿਸੇ ਤਰੀਕੇ ਦੇ ਵਿੱਚ ਐਕਟ ਲਾ ਕੇ, ਅਸੀਂ ਐਕਟ ਨੂੰ ਸਟੱਡੀ ਕਰਕੇ ਫਿਰ ਮੈਂ ਮਤਲਬ ਵਕੀਲ ਨੂੰ ਮਤਲਬ ਜਿਵੇਂ ਕਹਿੰਦੇ ਕਵਰ ਕਰਕੇ ਉਹ ਚੀਜ਼ ਨੂੰ ਕਵਰ ਕੀਤਾ ਜਾਊਗਾ। ਇਸ ਕਰਕੇ ਅਸੀਂ ਮਤਲਬ ਕੋਟਕਪੂਰੇ ਦੇ ਵਿੱਚ ਇਹੋ ਜਿਹਾ ਕੋਈ ਮਤਲਬ ਕੂੜਾ ਕਰਕਟ ਦਾ ਮਤਲਬ ਕੋਈ ਨਵਾਂ ਡੰਪ ਨਹੀਂ ਬਣਨ ਦੇਣਾ। ਮੈਂ ਪਹਿਲਾਂ ਬੇਨਤੀ ਕਰੂੰਗਾ, ਫਿਰ ਮਤਲਬ ਜਿਵੇਂ ਕਹਿੰਦੇ ਸਾਡਾ ਜਿਹੜਾ ਆਦੇਸ਼ ਲਾਗੂ ਹੋਊਗਾ। ਇਸ ਕਰਕੇ ਸਾਵਧਾਨ ਹੋ ਜਾਓ। ਘੱਟੋ ਘੱਟ ਜੁਰਮਾਨਾ ਅੱਜ 5 ਹੋ ਜਾਊਗਾ, ਅਸੀਂ 20,000 ਰੁਪਏ ਜੁਰਮਾਨੇ 'ਤੇ ਬੇਨਤੀ ਕਰਾਂਗੇ ਵੀ ਮਤਲਬ ਨੂੰ 20,000 ਰੁਪਏ ਜੁਰਮਾਨਾ ਲਾਓ, ਜਿਹੜਾ ਅਗਾਂਹ ਵਾਸਤੇ ਮਤਲਬ ਇਹੋ ਜਿਹਾ ਕੂੜਾ ਕਰਕਟ ਨਾ ਸਿੱਟਿਆ ਜਾਵੇ ਜੀ।